ਬੂਥ ਸੰਮੇਲਨ ਸੀ ਔਰ ਸ਼੍ਰੀ ਬਿੱਟੂ ਜੀ, ਸੰਜੀਵ ਜੀ, ਉਹਨਾਂ ਦੀ ਰਹਿਨੁਮਾਈ 'ਚ, ਉਹਨਾਂ ਦੀ ਅਧਿਅਕਸ਼ਤਾ 'ਚ ਇਹ ਪ੍ਰੋਗਰਾਮ ਹੋਇਆ। ਪਰ ਬੜੀ ਖੁਸ਼ਕਿਸਮਤੀ ਹੈ ਕਿ ਇਸ ਅ, ਪ੍ਰੋਗਰਾਮ ਦੇ ਅੰਦਰ ਮਹਾਰਾਣੀ ਪ੍ਰਨੀਤ ਕੌਰ ਜੀ ਖੁਦ ਸ਼ਾਮਲ ਹੋਏ ਨੇ। ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਉਹ ਕੈਡਰ ਬੇਸਡ ਪਾਰਟੀ ਹੈ, ਕਾਰਜਕਰਤਾ ਬੇਸਡ ਪਾਰਟੀ ਹੈ ਔਰ ਸਾਡਾ ਹਮੇਸ਼ਾ ਮੰਤਰ ਰਿਹਾ, ਬੂਥ ਜੀਤਾ ਦੇਸ਼ ਜੀਤਾ। ਚਾਹੇ ਪਾਰਲੀਮੈਂਟ ਦੇ ਇਲੈਕਸ਼ਨ ਹੋ, ਚਾਹੇ ਅਸੈਂਬਲੀ ਇਲੈਕਸ਼ਨ ਹੋ, ਜਿਹੜੀ ਲੜਾਈ ਹੈ ਉਹ ਬੂਥਾਂ ਤੇ ਹੁੰਦੀ ਹੈ। ਸੋ ਅਸੀਂ ਆਪਣੇ ਬੂਥਾਂ ਨੂੰ ਮਜ਼ਬੂਤ ਕਰਨ ਵਾਸਤੇ ਅਸੀਂ ਨਾਅਰਾ ਦਿੰਦੇ ਹਾਂ, ਵਨ ਬੂਥ ਟੈਨ ਯੂਥ। ਸੋ ਅੱਜ ਜੇ ਐਕਚੁਅਲ ਫਿਗਰ ਅਸੀਂ ਦੇਖੀਏ ਤਾਂ ਇਸ ਅ, ਜਿਹੜੀ ਕਨਸਟੀਚੁਐਂਸੀ ਹੈ, ਉਹਦੇ ਕਰੀਬ ਦੋ ਸੌ ਚਾਲੀ ਬੂਥ ਹੈ। ਜੇ ਮਲਟੀਪਲਾਈ ਬਾਈ ਦਸ ਨਾਲ ਕਰੀਏ ਤਾਂ ਦੋ ਹਜ਼ਾਰ ਤੋਂ ਵੱਧ ਅੱਜ ਸੰਖਿਆ, ਜੋ ਐਕਚੁਅਲ ਅਸੀਂ ਨਾਅਰਾ ਦਿੱਤਾ ਹੈ, ਉਹ ਅੱਜ ਨਾਅਰਾ ਸਾਹਮਣੇ ਨਜ਼ਰ ਆਉਂਦਾ ਹੈ। ਔਰ ਇਹੀ ਜਿਹੜੇ ਲੋਕ ਅੱਜ ਆਏ ਆ ਆਪਣੀ ਮਰਜ਼ੀ ਦੇ ਨਾਲ, ਇਹਨਾਂ ਨੇ ਫੀਲਡ 'ਚ ਜਾਣਾ, ਇਹਨਾਂ ਨੇ ਵੋਟਾਂ ਮੰਗਣੀਆਂ, ਇਹ ਵਰਕਰ ਹੈ ਸਾਡੇ। ਸੋ ਜੇ ਇੱਕ ਇੱਕ ਕਨਸਟੀਚੁਐਂਸੀ 'ਚੋਂ ਦੋ ਹਜ਼ਾਰ ਪੱਚੀ ਸੌ ਵਰਕਰ ਇਕੱਠਾ ਜਿਹੜਾ ਹੈਗਾ ਇਕੱਠਾ ਹੁੰਦਾ, ਤਾਂ ਪੰਜਾਬ ਦਾ ਜਿਹੜਾ ਮਾਹੌਲ ਹੈ, ਬਦਲਿਆ ਮਾਹੌਲ ਹੈ, ਉਹ ਅੱਜ ਤੁਹਾਡੇ ਸਾਹਮਣੇ ਹੈ। ਔਰ ਕਿਸਾਨਾਂ ਦੀਆਂ ਮੰਗਾਂ ਵਾਸਤੇ, ਕਿਸਾਨਾਂ ਦੀ ਇਨਕਮ ਵਧੇ, ਉਹਦੇ ਵਾਸਤੇ ਭਾਰਤੀ ਜਨਤਾ ਪਾਰਟੀ ਪਹਿਲੇ ਦਿਨ ਤੋਂ ਅਲੱਗ-ਅਲੱਗ ਤਰ੍ਹਾਂ ਦੇ ਉਹਨਾਂ ਨੇ ਕੋਸ਼ਿਸ਼ਾਂ ਕੀਤੀਆਂ ਔਰ ਰਿਜ਼ਲਟ ਵੀ ਆਏ ਆ। ਲੇਕਿਨ ਹੁਣ ਵੀ ਜੇ ਇਹਨਾਂ ਦੀ ਕੋਈ ਜਿਹੜੇ ਜਾਇਜ਼ ਮੰਗ ਹੈ, ਉਹਦੇ ਵਾਸਤੇ ਸਾਡੇ ਮੰਤਰੀਆਂ ਨੇ ਵੀ ਮੀਟਿੰਗਾਂ ਕੀਤੀਆਂ ਔਰ ਸਾਡੀ ਜਿਹੜੀ ਕੇਂਦਰ ਦੀ ਸਰਕਾਰ ਹੈ, ਉਹ ਇਹਦੇ ਪ੍ਰਤੀ ਸੰਵੇਦਨਸ਼ੀਲ ਹੈ ਔਰ ਉਹਦੇ ਹੱਲ ਵਾਸਤੇ ਉਹ ਲੱਗੀ। ਤੁਸੀਂ ਦੇਖੋ, ਅੱਗੇ ਜਿਸ ਤਰ੍ਹਾਂ ਦਾ ਜ਼ਹਿਰ, ਜਿਸ ਤਰ੍ਹਾਂ ਦੀਆਂ ਗੱਲਾਂ ਪਿੰਡਾਂ 'ਚ ਹੁੰਦੀਆਂ ਸੀ, ਅੱਜ ਉਹ ਚੀਜ਼ ਨਹੀਂ ਹੈ।
ਸਿਰਫ ਐਮਐਸਪੀ ਤੇ ਮਾਮਲਾ ਅੜਿਆ ਹੋਇਆ, ਉਹ ਕਿਉਂ ਨਹੀਂ ਕਰ ਰਹੇ?
ਅੱਜ ਚਾਹੇ ਕੋਈ ਵਪਾਰੀ ਹੈ, ਚਾਹੇ ਰੂਰਲ ਹੈ, ਚਾਹੇ ਪਿੰਡ ਹੈ, ਇੱਕ ਆਮ ਚਰਚਾ ਹੈ।
ਐਮਐਸਪੀ ਤੇ ਮਾਮਲਾ ਅੜਿਆ, ਸਰਕਾਰ ਉਹਦੇ ਤੇ ਕਿਉਂ ਅੜੀ ਹੋਈ ਹੈ? ਉਹਨਾਂ ਨੇ ਕੀ ਕਹਿਣਾ?
ਇੱਕ ਜਿਸ ਤਰ੍ਹਾਂ ਇੱਕ ਸ਼ੇਰ ਹੈ, ਕਹਿੰਦੇ ਆਵਾਜ਼ੇ ਖਲਕ ਨਗਾੜਾ ਏ ਖੁਦਾ।
ਐਮ ਐਮ ਐਮਐਸਪੀ ਐਮਐਸਪੀ ਦੀ ਕਰੋ।
ਸੋ ਅੱਜ ਖਲਕ ਦੀ ਆਵਾਜ਼ ਹੈ ਕਿ ਜੇ ਪੰਜਾਬ ਨੂੰ ਕੋਈ ਤਰੱਕੀ ਦੀਆਂ ਲੀਹਾਂ ਤੇ ਲੈ ਕੇ ਜਾ ਸਕਦਾ, ਜੇ ਕੋਈ ਪੰਜਾਬ ਨੂੰ ਬਚਾ ਸਕਦਾ, ਤਾਂ ਉਹ ਭਾਰਤੀ ਜਨਤਾ।